ਜਿੰਨੇ ਬੱਚੇ ਮਰੇ ਕਹਿੰਦੇ ਨਾ ਉੱਥੇ ਅੰਦੋਲਨ ਤੇ, ਕਹਿੰਦੇ ਨੌਕਰੀਆਂ ਦੇਵਾਂਗੇ, ਬੱਚੇ ਮੁੱਕ ਗਏ, ਨੌਕਰੀਆਂ ਬੁੜੀਆਂ ਨੂੰ ਦੇਣੀਆਂ।
ਕਹਿੰਦੇ ਅਸੀਂ ਪੰਜਾਬ ਦਾ ਜਿਹੜਾ ਹੈਗਾ ਉਹ ਤਰੱਕੀ ਵੱਲ ਰਾਹ ਤੋਰਤਾ, ਗੋਰੇ ਆਉਣਗੇ।
ਗੋਰੇ ਰਹਿਣਗੇ ਕਿੱਥੇ ਦੱਸੋ?
ਇਹ ਸਰਕਾਰ ਬਦਲ ਕੇ ਤੇ ਦੇਖ ਲਈ ਆ, ਪਰ ਇਹ ਸਰਕਾਰ ਉਹ ਸਰਕਾਰ ਤੋਂ ਵੀ ਗਰਕ ਗਈ। ਹੁਣ ਤੇ ਜਿਹੜੀ ਪਾਰਟੀ ਆਊਗੀ ਆਪਣਾ ਸੋਚ ਸਮਝ ਕੇ ਆਵੇ।
ਘਰੋਂ ਘਰੀ ਕਹਿੰਦੇ ਵੋਟਾਂ ਪਾਓ, ਹੁਣ ਮੰਤਰੀ ਕਿੱਥੇ ਗਏ? ਕਿਤੇ ਵੀ ਨਹੀਂ ਦਿਸਦਾ ਕੋਈ ਮੰਤਰੀ।
ਆਉਂਦੇ ਹੋ ਤੁਸੀਂ ਉਹਨਾਂ ਨੂੰ?
ਤੇ ਘਰ ਦੇ ਪਿੰਡ ਦੇ ਹਾਲਾਤ ਦੇਖਣ ਆਣਗੇ।
ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੇ ਪਿੰਡ ਗੋਪੀਪੁਰ ਦੇ ਵਿੱਚ ਖੜੇ ਹਾਂ, ਜਿਸ ਪਿੰਡ ਨੇ ਇੱਕ ਮਤਾ ਪਾਸ ਕੀਤਾ ਹੈ। ਮਤਾ ਕੀ ਹੈ ਉਸ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਇਹ ਮਤਾ ਕਿਉਂ ਪਾਸ ਹੋਇਆ ਉਸ ਬਾਰੇ ਵੀ ਤੁਹਾਨੂੰ ਦੱਸਣ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਅਤੇ ਇਸ ਪਿੰਡ ਦੀਆਂ ਜੋ ਸਮੱਸਿਆਵਾਂ ਨੇ ਉਹ ਲੰਬੇ ਸਮੇਂ ਤੋਂ ਲਟਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਫੀ ਲੰਬੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਨੇਤਾ ਰਾਜਨੇਤਾ ਤਾਂ ਬਥੇਰੇ ਆਏ, ਪਰ ਕਿਸੇ ਨੇ ਇਸ ਪਿੰਡ ਦੀ ਸਮੱਸਿਆ ਨੂੰ ਨਹੀਂ ਸਮਝਿਆ। ਆਖਰਕਾਰ ਇਸ ਪਿੰਡ ਨੂੰ ਇੱਕ ਮਤਾ ਪਾਸ ਕਰਨਾ ਪਿਆ, ਜਿਸ ਦੇ ਵਿੱਚ ਉਹਨਾਂ ਨੇ BJP ਦਾ ਸਾਫ਼ ਤੌਰ ਦੇ ਉੱਤੇ ਬਾਈਕਾਟ ਕੀਤਾ। ਸੱਤਾਧਰ ਪਾਰਟੀ ਨੂੰ ਤਿੱਖੇ ਸਵਾਲ ਜਿਹੜੇ ਨੇ ਉਹ ਹੁਣ ਇਹਨਾਂ ਵੱਲੋਂ ਕੀਤੇ ਜਾਣੇ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਕੁਝ ਹੀ ਦਿਨਾਂ ਦੇ ਬਾਅਦ ਜਿਹੜਾ ਹੈਗਾ ਹੈ ਉਸ ਦਾ ਪ੍ਰਚਾਰ ਕਰਨ ਦੇ ਲਈ ਆਮ ਆਦਮੀ ਪਾਰਟੀ, BJP, Congress ਅਤੇ ਅਕਾਲੀ ਦਲ ਵਾਲੇ ਵੀ ਜਿਹੜੇ ਨੇ ਉਹ ਆਉਣਗੇ। ਸਾਰਿਆਂ ਤੋਂ ਸਵਾਲ ਹੋਣਗੇ, ਪਰ BJP ਨੂੰ ਖਾਸ ਕਰਕੇ ਚੇਤਾਵਨੀ ਹੈ ਕਿ ਉਹ ਇਸ ਪਿੰਡ ਦੇ ਵਿੱਚ ਨਾ ਵੜਨ, ਕਿਉਂਕਿ ਉਹਨਾਂ ਨੂੰ ਇਸ ਪਿੰਡ ਨੇ ਬਾਈਕਾਟ ਕੀਤਾ ਹੈ। ਪੂਰਾ ਪਿੰਡ ਇਕੱਠਾ ਹੈ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੀਬੀਆਂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ, ਤੁਸੀਂ ਕਹਿ ਰਹੇ ਹੋ ਕਿ ਪਿੰਡ ਦੇ ਵਿੱਚ ਕਿਸੇ ਤਰੀਕੇ ਦੀ ਜਿਹੜੀ ਹੈਗੀ ਹੈ ਉਹ ਤਰੱਕੀ ਨਹੀਂ ਹੋਈ। ਕਿਹੜੀਆਂ-ਕਿਹੜੀਆਂ ਤਰੱਕੀਆਂ ਨਹੀਂ ਹੋਈਆਂ? ਕਦੋਂ ਤੋਂ ਇਸ ਪਿੰਡ ਦੇ ਵਿੱਚ ਨੇਤਾ ਆ ਰਹੇ ਨੇ ਤੇ ਕਿਹੋ ਜਿਹੇ ਹਾਲਾਤ ਨੇ ਇਸ ਪਿੰਡ ਦੇ?
ਨੇਤਾ ਤਾਂ ਅਕਾਲੀ ਵੀ ਆ ਰਹੇ ਆ, ਕਾਂਗਰਸ ਵੀ ਆ ਰਹੀ ਆ, ਤੇ ਹੁਣ ਜਿਹੜੀ ਮੌਕੇ ਦੀ ਸਰਕਾਰ ਇਹ ਵੀ ਆ ਰਹੀ ਆ। ਕਿਸੇ ਨੇ ਵੀ ਸਾਡੇ ਪਿੰਡ ਦਾ ਕੋਈ ਸੁਧਾਰ ਨਹੀਂ ਕੀਤਾ, ਨਾ ਸਾਡੀ ਸੁਣਾਈ ਕੀਤੀ ਆ। ਆ ਗਿਆ ਵੋਟਾਂ ਲੈ ਗਿਆ, ਮੁੜ ਕੇ ਕੋਈ ਪੈਰ ਨਹੀਂ ਪਾਉਂਦਾ ਹੈਗਾ। ਇੱਥੇ ਕੋਈ ਸਾਡੀ ਆਣ ਕੇ ਸੁਣਦਾ ਹੀ ਨਹੀਂ ਹੈਗਾ, ਸਾਨੂੰ ਪੁੱਛਦਾ ਹੀ ਨਹੀਂ ਹੈਗਾ ਕਿ ਤੁਹਾਨੂੰ ਕੋਈ ਦਿੱਕਤ ਹੈਗੀ ਜਾਂ ਨਹੀਂ ਹੈਗੀ। ਤੇ ਹੁਣ ਅਸੀਂ ਇਹ ਸਰਕਾਰ ਬਦਲ ਕੇ ਤੇ ਦੇਖ ਲਈ ਆ, ਪਰ ਇਹ ਸਰਕਾਰ ਉਹ ਸਰਕਾਰ ਤੋਂ ਵੀ ਗਰਕ ਗਈ। ਅਸੀਂ ਗਰਕ ਗਈ ਕਵਾਂਗੇ, ਕਿਉਂ ਅਸੀਂ ਗੰਦਗੀ ਵਿੱਚ ਬੈਠੇ ਹਾਂ।
ਅੱਛਾ,
ਅਸੀਂ ਗਰਕ ਗਈ ਕਵਾਂਗੇ ਨਾ, ਜੇ ਸਾਨੂੰ ਵੋਟਾਂ ਲਈਆਂ ਸੀ, ਅਸੀਂ ਇਹਨਾਂ ਨੂੰ ਰਾਜ ਕਰਵਾਇਆ ਤੇ ਸਾਨੂੰ ਇਹਨਾਂ ਨਰਕ 'ਚ ਕਿਉਂ ਰੱਖਿਆ? ਇਹ ਸਾਡਾ ਛੱਪੜ ਨਹੀਂ ਬਣਾਇਆ ਹਜੇ ਤੱਕ, ਨਾਲੀਆਂ ਗਲੀਆਂ ਸਾਡੇ ਘਰਾਂ ਵਿੱਚ ਪਾਣੀ ਜਾਂਦਾ। ਹੁਣ ਤੇ ਜਿਹੜੀ ਪਾਰਟੀ ਆਊਗੀ ਆਪਣਾ ਸੋਚ ਸਮਝ ਕੇ ਆਵੇ, ਅਸੀਂ ਪੂਰਾ ਵਿਰੋਧ ਕਰਾਂਗੇ।
ਅੱਛਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਨੇ ਕਿ ਅਸੀਂ ਤਾਂ ਬਦਲਾਅ ਲਿਆਤਾ, 92 MLA ਤੁਸੀਂ ਜਿਤਾਏ, ਸਾਰੇ ਪੂਰੇ ਪੰਜਾਬ ਨੇ ਦਿੱਤੇ, ਕਹਿੰਦੇ ਅਸੀਂ ਬਦਲਾਵ ਲਿਆਤਾ, ਪੰਜਾਬ ਦੇ ਵਿੱਚ ਬਦਲਾਵ ਲਿਆ ਰਹੇ ਨੇ। ਪਿੰਡ ਦੇ ਵਿੱਚ ਬਦਲਾਵ ਆਇਆ ਤੁਹਾਡੇ?
ਦੇਖੋ ਜੀ, ਉੱਥੇ ਦਫ਼ਤਰਾਂ 'ਚ ਬੈਠੇ, ਆਪਦੇ ਬੰਗਲਿਆਂ 'ਚ ਬੈਠੇ ਬਦਲਾਅ ਕਰਦੇ ਆ। ਸਾਡੇ ਆਣ ਕੇ ਬਦਲਾਅ ਦੇਖ ਤਾਂ ਲੈਣ ਵੀ ਬਦਲਾਅ ਆਏ ਆ ਕਿ ਅੱਗੇ ਤੋਂ ਵੀ ਬਦਲਾਅ ਗਰਕ ਗਏ ਆ। ਅਸੀਂ ਪਹਿਲਾਂ ਤੋਂ ਵੀ ਔਖੇ ਹੋ ਗਏ ਆ, ਨਸ਼ਿਆਂ ਨੇ ਕਹਿਰ ਕਰ ਦਿੱਤਾ, ਮਾਵਾਂ ਦੇ ਪੁੱਤ ਤੁਰੇ ਜਾਂਦੇ, ਤੇ ਇਹਨਾਂ ਸਰਕਾਰਾਂ ਨੇ ਤਾਂ ਵਾਅਦਾ ਕੀਤਾ ਸੀਗਾ ਵੀ ਅਸੀਂ ਸ਼ਰਾਬ ਬੰਦ ਕਰਾਂਗੇ, ਨਸ਼ੇ ਬੰਦ ਕਰਾਂਗੇ। ਅੱਜ ਇਹ ਸਰਕਾਰਾਂ ਨੂੰ ਦਿਸਦਾ ਨਹੀਂ, ਅੰਨੀਆਂ ਹੋਈਆਂ ਬੈਠੀਆਂ। ਕਿੱਦਾਂ ਕਰ ਕਰਕੇ ਮਾਵਾਂ ਘਰੋਂ ਘਰ ਮਾਵਾਂ ਦੇ ਪੁੱਤ ਮਰਦੇ ਆ। ਤੇ ਜੇ ਇਹਨਾਂ ਸਰਕਾਰਾਂ ਦੇ ਮਰਨ ਤਾਂ ਫੇਰ ਬੰਦ ਹੋਊ ਸ਼ਰਾਬ, ਉੱਦਾਂ ਨਹੀਂ ਹੋਊਗੀ। ਇਹਨਾਂ ਸਰਕਾਰਾਂ ਨੇ ਤੇ ਅੱਗੇ ਤੋਂ ਵੀ ਜ਼ਿਆਦਾ ਨਸ਼ਾ ਖਿਲਾਰ ਦਿੱਤਾ। ਅਸੀਂ ਵੀ ਇਸ ਸਰਕਾਰ ਦਾ ਇਸ ਵੱਲ ਵੀ ਵਿਰੋਧ ਕਰਦੇ ਹਾਂ ਕਿ ਇਹਨਾਂ ਆਪਦੇ ਬੋਲ ਕਿਉਂ ਨਹੀਂ ਪੂਰੇ ਕੀਤੇ।
ਅੱਛਾ, ਹੋਰ ਵੀ ਮਾਤਾਵਾਂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਮਾਤਾ, ਕਿਹੜੇ ਮੁੱਖ ਤੁਹਾਡੀ ਮੰਗਾਂ ਹੈਗੀਆਂ ਨੇ ਇਸ ਪਿੰਡ ਦੀਆਂ? ਕਿਹੜੀਆਂ ਤੁਸੀਂ ਮੰਗਾਂ ਨੂੰ ਲੈ ਕੇ ਹੁਣ ਵਿਰੋਧ ਕਰੋਗੇ ਸਾਰੀਆਂ ਪਾਰਟੀਆਂ ਦਾ?
ਮੰਗਾਂ ਅੱਗੇ ਵੀ ਦੱਸਿਆ ਹੀ ਆਵੇ, ਛੱਪੜ ਦਾ ਸਾਡਾ ਮਸਲਾ ਹੱਲ ਹੋ ਜਾਵੇ, ਗਲੀਆਂ ਦਾ ਸਾਡਾ ਮਸਲਾ ਹੱਲ ਹੋ ਜਾਵੇ। ਆਹ ਨੌਜਵਾਨ ਮੁੰਡੇ ਉੱਠੇ ਆ ਹੁਣ, ਇਹਨਾਂ ਨੇ ਮਾੜਾ ਜਿਹਾ ਆਹ ਤੁਹਾਨੂੰ ਸੱਦਿਆ, ਇਹਨਾਂ ਨੇ ਮਾੜਾ ਜਿਹਾ ਸਾਡੇ ਨਾਲ ਸਾਥ ਦਿੱਤਾ ਵਾ ਨੌਜਵਾਨ ਪੀੜ੍ਹੀ ਨੇ। ਹੋਰ ਸਾਡਾ ਕਿਸੇ ਨੇ ਨਹੀਂ ਸਾਥ ਦਿੱਤਾ, ਨਾ ਕਿਸੇ ਸਰਕਾਰ ਨੇ ਸਾਥ ਦਿੱਤਾ, ਕਿਸੇ ਵੀ ਸਰਕਾਰ ਨੇ ਸਾਥ, ਸਭ ਨੂੰ ਵੋਟਾਂ ਪਾ ਕੇ ਅਸੀਂ ਦੇ।
ਅੱਛਾ, ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਮੰਤਰੀ ਮੁੰਤਰੀ, ਉਸ ਤੋਂ ਬਾਅਦ MLA, MP ਸਾਰੇ ਆਉਂਦੇ ਨੇ ਪਿੰਡ ਦੇ ਵਿੱਚ, ਤੁਹਾਡੇ ਤੋਂ ਵੋਟਾਂ ਮੰਗਦੇ ਨੇ। ਤੁਸੀਂ ਵੀ ਵੋਟਾਂ ਪਾਈਆਂ, ਉਹਨਾਂ ਨੂੰ ਜਿਤਾਇਆ, ਹੁਣ ਮੰਤਰੀ ਨਹੀਂ ਵੜਦੇ?
ਮੰਤਰੀ ਉਹਦਾ ਤਾਂ ਵੜਦੇ ਹੱਥ ਜੋੜ ਕੇ, ਘਰੋਂ ਘਰੀ ਕਹਿੰਦੇ ਵੋਟਾਂ ਪਾਓ। ਹੁਣ ਮੰਤਰੀ ਕਿੱਥੇ ਗਏ? ਕਿਤੇ ਵੀ ਨਹੀਂ ਦਿਸਦਾ ਕੋਈ ਮੰਤਰੀ।
ਫੋਨ ਲਾਉਂਦੇ ਹੋ ਤੁਸੀਂ ਉਹਨਾਂ ਨੂੰ?
ਸਾਡੇ ਘਰ ਦੇ ਪਿੰਡ ਦੇ ਹਾਲਾਤ ਦੇਖਣ ਆਣ ਕੇ, ਪਿੰਡ ਦੇ ਹਾਲਾਤ ਦੇਖਣ ਆਣ ਕੇ।
ਅੱਛਾ, ਤੁਸੀਂ ਜਾਂਦੇ ਹੋ ਉਹਨਾਂ ਕੋਲ? ਜਦੋਂ ਤੁਸੀਂ ਜਾਂਦੇ ਹੋ ਕਿ ਪਿੰਡ ਦੇ ਹਾਲਾਤ ਦੱਸਦੇ ਹੋ, ਉਦੋਂ ਕੀ ਕਹਿੰਦੇ ਨੇ ਮੰਤਰੀ ਸਾਹਿਬ?
ਉਹ ਕੋਈ ਨਹੀਂ ਸੁਣਦਾ ਸਾਡੀ, ਕੋਈ ਸੁਣਵਾਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਕੋਈ ਸਰਕਾਰ ਨਹੀਂ ਸੁਣਦੀ।
ਕਹਿੰਦੇ, ਅੱਛਾ, ਕੁਛ ਨਹੀਂ ਕਹਿੰਦੇ ਤੁਹਾਨੂੰ। ਅੱਛਾ, ਕੀ?
ਅੱਛਾ, ਇਹ ਸਰਪੰਚ ਨੂੰ ਅਸੀਂ ਸੁਣਾਈ ਸਰਪੰਚ ਨੂੰ ਕਰਨੀ ਆ, ਸਰਪੰਚ ਨੇ ਅੱਗੇ ਚੱਲਣਾ ਨਾ। ਅਸੀਂ ਵੋਟਾਂ ਸਰਪੰਚ ਰਾਹੀਂ ਨਾਲ ਨਗਰ ਨੇ ਇਕੱਠੇ ਹੋ ਕੇ ਪਾਈਆਂ ਹੋਈਆਂ, ਸਰਪੰਚ ਨਹੀਂ ਸਾਡੀ ਸੁਣਦਾ ਹੈਗਾ। ਛੱਪੜ ਦੀਆਂ ਕਿੰਨੀਆਂ ਗਰੰਟਾਂ ਆਈਆਂ, ਇਹਦੀ ਕੋਈ ਫੋਲਾ ਫਾਲੀ ਹੋਈ ਨਹੀਂ ਗੀ। ਉਹ ਗਰੰਟਾਂ ਜਾਂਦੀਆਂ ਕਿੱਥੇ ਆ? ਤੇ ਜੇ ਹੁਣ ਇਹ ਸਾਨੂੰ ਨਹੀਂ ਪਤਾ ਵੀ ਕੌਣ ਉਹਨਾਂ ਨੂੰ ਪੁੱਛ ਸਕਦਾ ਸਰਪੰਚ ਨੂੰ ਵੀ ਇਹਦੀਆਂ ਗਰੰਟਾਂ ਆਈਆਂ ਤੇ ਕਿੱਥੇ ਗਈਆਂ।
ਸਰਪੰਚ ਦੇ ਨਾਲ ਗੱਲਬਾਤ ਕੀਤੀ ਪਿੰਡ ਦੇ ਲੋਕਾਂ ਨੇ, ਉਦੋਂ ਕੀ ਕਹਿੰਦੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮੈਂ ਖੁਦ ਜਾ ਕੇ ਸਰਪੰਚ ਘਰ ਆਈ ਹਾਂ। ਅਸੀਂ ਖੁਦ ਜਾ ਕੇ ਬੇਨਤੀ ਉਹਨਾਂ ਨਾਲ ਬੇਨਤੀ ਕੀਤੀ ਹੱਥ ਜੋੜ ਕੇ ਵੀ ਆ ਸਾਡੇ ਛੱਪੜ ਦਾ ਹੱਲ ਕਰ ਦੇ, ਪਰ ਉਹਨੇ ਕੋਈ ਸਾਡੀ ਸੁਣਵਾਈ, ਕੋਈ ਕਿਸੇ ਮੈਂਬਰ ਨੇ ਨਹੀਂ, ਕਿਸੇ ਸਰਪੰਚ ਨੇ ਸਾਡੀ ਸੁਣੀ ਕੋਈ।
ਸਰਪੰਚ ਕਹਿੰਦੇ ਕੀ ਹੈਗੇ ਨੇ ਜਦੋਂ ਤੁਸੀਂ ਜਾਂਦੇ ਹੋ?
ਆਪਦੇ ਆਪਦੇ ਪਾਸੇ ਦੀਆਂ ਗਲੀਆਂ ਨਾਲੀਆਂ ਬਣੀਆਂ, ਸਾਨੂੰ ਦੂਜਾ ਬੰਨਾ ਸਮਝਿਆ ਹੋਇਆ। ਤੇ ਅਸੀਂ ਵੀ ਵੋਟਾਂ ਉਸੇ ਸਰਪੰਚ ਨੂੰ ਪਾ ਕੇ ਬਣਾਇਆ, ਤੇ ਸਾਡੀ ਵਾਈਸ ਹੋਈ ਕਿਉਂ ਨਹੀਂ ਲੈਂਦਾ? ਇੱਥੇ ਆਉਂਦਾ ਆ, ਗੇੜੀ ਕੱਢ ਕੇ ਚਲ ਜਾਂਦਾ ਹੈ। ਸਾਡੇ ਘਰਾਂ 'ਚ ਪਾਣੀ ਵੜਦਾ ਵਾ। ਉਹਨੇ ਆਪਦੇ ਘੇਰੇ ਰੁਕਦੀਆਂ ਗਲੀਆਂ ਸਾਰੀਆਂ ਬਣਾਈਆਂ, ਤੇ ਸਾਡੀ ਆਹ ਦੇਖ ਲਓ ਗਲੀ ਪਤਾ ਨਹੀਂ ਕਿੰਨੇ ਟਾਈਮ ਦੀ ਬਣੀ ਹੋਈ ਆ। ਤੇ ਇਹ ਹੁਣ ਕੌਣ ਹੱਲ ਕਰ ਸਕਦਾ? ਅਸੀਂ ਸਰਪੰਚ ਇਸੇ ਕੰਮ ਲਈ ਬਣਾਇਆ ਸੀ ਨਾ ਕਿ ਸਾਡੇ ਪਿੰਡ ਦਾ ਸੁਧਾਰ ਹੋਊਗਾ। ਤੇ ਸਾਨੂੰ ਉਹ ਦੱਸਣ ਕਿ ਜਿਹੜੀਆਂ ਕਹਿੰਦੇ ਗੌਰਮੈਂਟ ਕਹਿੰਦੀ ਇੰਨੀਆਂ ਗਰੰਟਾਂ ਗਈਆਂ, ਉਹ ਕਿੱਥੇ ਆ? ਇਹਦਾ ਨਹੀਂ ਸਾਨੂੰ ਪਤਾ। ਇਹ ਸਾਨੂੰ ਕੋਈ ਪਤਾ ਭੇਤ ਲੈ ਕੇ ਹੋਣਾ ਚਾਹੀਦਾ ਵਾ ਵੀ ਕਿੱਥੇ ਗਿਆ ਪੈਸਾ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਕਹਿ ਕੇ ਦੋ।
ਅੱਛਾ, ਉਹ ਤਾਂ ਕਹਿੰਦੇ ਨੇ ਕਿ ਅਸੀਂ ਬਦਲਾਵ ਲੈ ਕੇ ਆਏ ਆ, ਬਦਲਾਵ ਲਿਆਂਦਾ ਹੈ ਅਸੀਂ। ਬਦਲਾਵ ਕੀ ਹੋਇਆ ਪਿੰਡ 'ਚ?
ਦੇਖੋ ਜੀ,
ਆ ਬਦਲਾਅ ਕੀ ਹੋਇਆ ਆ? ਦੇਖਦੇ ਪਏ ਆ ਬਦਲਾਅ ਕੀ ਹੋਇਆ ਵਾ, ਤੁਹਾਡੇ ਸਾਹਮਣੇ ਹੀ ਆ।
ਇਹ ਹੋਇਆ ਜੀ, ਦੇਖੋ ਪੈਲੀਆਂ ਜਾਇਦਾਦਾਂ ਵੇਚ ਕੇ ਬਾਹਰ ਗਏ ਮੁੰਡੇ, ਉਹਨਾਂ ਨੇ ਸਾਨੂੰ ਪੈਸੇ ਪਾਇਆ, ਲਾਈਟਾਂ ਲੱਗੀਆਂ। ਬਦਲਾਅ ਇਹ ਸਾਡੇ ਪਿੰਡ ਦਾ ਮਾੜਾ ਮੋਟਾ ਇਹ ਹੋਇਆ, ਹੋਰ ਕੋਈ ਬਦਲਾਅ ਨਹੀਂ। ਜਿੰਨੇ ਬੱਚੇ ਮਰੇ ਕਹਿੰਦੇ ਨਾ ਉੱਥੇ ਅੰਦੋਲਨ ਤੇ, ਕਹਿੰਦੇ ਨੌਕਰੀਆਂ ਦੇਵਾਂਗੇ, ਬੱਚੇ ਮੋਗੇ, ਨੌਕਰੀਆਂ ਬੁੜੀਆਂ ਨੂੰ ਦੇਣੀਆਂ, ਕਿਹਨੂੰ ਨੌਕਰੀਆਂ ਦੇਣੀਆਂ ਦੱਸੋ? ਹੁਣ ਦੇਣਾ ਜਿਹੜੇ ਆ ਇੱਥੇ ਇੱਥੇ ਰੁਲੇ ਫਿਰਦੇ ਆ, ਇਹਨਾਂ ਨੂੰ ਨੌਕਰੀਆਂ ਦੇਣਾ। ਜਿਹੜੇ ਬੱਚੇ ਜਵਾਨ ਆ, ਇਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੇ? ਸਾਰੇ ਬਾਹਰ ਤੁਰੇ ਜਾਂਦੇ ਡਰਦੇ। ਪੈਲੀਆਂ ਵੇਚ, ਜਿਹੜੇ ਦੋ ਦੋ ਕਨਾਲਾਂ, ਕਿਸੇ ਕੋ ਚਾਰ ਕਨਾਲਾਂ ਵੇਚ ਕੇ ਔਖਾ ਸੌਖਾ ਬਾਹਰ ਤੁਰਿਆ ਜਾਂਦਾ। ਕਿਹਦਾ ਬਦਲਾਅ ਹੋਇਆ? ਕਈ ਬਦਲਾਅ ਹੋਇਆ ਸਾਡਾ ਤਾਂ ਉਹਨਾਂ ਨੇ ਕੁੰਡਾ ਕੀਤਾ ਚੰਗੀ ਤਰ੍ਹਾਂ। ਬਾਹਰ ਜਿਹੜੀ ਵੀ ਲੋਕਾਂ ਨੇ ਕਣਕ ਖਾਣ ਨੂੰ ਬੀਜਦੇ ਸੀ ਤੇ ਉਹ ਪੈਲੀ ਵੇਚ ਗਈ ਤੇ ਕਿੱਥੇ ਬੀਜਣੀ ਕਣਕ? ਜਿਹੜੀ ਉਹ ਵੇਚ ਕੇ ਉਹਨੇ ਉਹ ਭਗਵਾਨ ਤਾਂ ਗਾਂਹ ਕਰੀ ਜਾਂਦਾ ਵਾ, ਥੋੜੀ ਥੋੜੀ ਲੋਕਾਂ ਦੇ ਝੋਲਿਆਂ 'ਚ ਪਾ ਪਾ ਤੇ ਉਹਨਾਂ ਨੂੰ ਠੰਡੇ ਕਰੀ ਜਾਂਦਾ। ਸਾਡੇ ਤੋਂ ਉਹ ਵੀ ਨਹੀਂ, ਪਿੰਡ 'ਚ ਪੁੱਛ ਲਓ ਕਿਸੇ ਨੂੰ ਆਉਂਦੀ ਆ, ਕੋਈ ਬਦਲਾਅ ਨਹੀਂ।
ਅੱਛਾ, ਉਹ ਤਾਂ ਕਹਿੰਦੇ ਅਸੀਂ ਪੰਜਾਬ ਦਾ ਜਿਹੜਾ ਹੈਗਾ ਉਹ ਤਰੱਕੀ ਵੱਲ ਰਾਹ ਤੋਰਤਾ, ਗੋਰੇ ਆਉਣਗੇ ਪੰਜਾਬ 'ਚ ਤਾਂ ਗੋਰੇ ਆਉਣਗੇ।
ਗੋਰੇ ਆਉਣਗੇ, ਗੋਰੇ ਰਹਿਣਗੇ ਕਿੱਥੇ ਦੱਸੋ? ਜਾਇਦਾਦਾਂ ਵੱਡੇ ਵੱਡੇ ਉਹ ਬਣਾਈ ਜਾਂਦੇ, ਇੱਥੇ ਬਣਾਈ ਜਾਂਦੇ ਆ, ਕੀ ਆ, ਗੋਰਿਆਂ ਨੇ ਕਿੱਥੇ ਰਹਿਣਾ ਵਾ? ਸਾਡੀਆਂ ਜਾਇਦਾਦਾਂ ਉਹ ਖਰੀਦ ਕੇ ਤੇ ਬਣਾਈ ਜਾਂਦੇ, ਵੱਡੇ ਵੱਡੇ ਸਟੋਰ ਬਣਾਈ ਜਾਂਦੇ ਆ। ਗੋਰੇ ਇੱਥੇ ਛੱਪੜ 'ਚ ਬਹਿਣਗੇ ਆਣ ਕੇ? ਕੋਈ ਬਦਲਾਅ ਨਹੀਂ ਇੱਥੇ, ਬਹੁਤ ਦੁਖੀ ਆ ਲੋਕ।
ਅੱਛਾ, ਹੋਰ ਵੀ ਬੀਬੀਆਂ ਨੇ।
ਸਾਡੇ ਬੰਦੀ ਸਿੰਘਾਂ ਦਾ ਕੀ ਕਸੂਰ ਆ, ਜਿਨ੍ਹਾਂ ਦੀਆਂ ਇੰਨੀਆਂ ਲੰਮੀਆਂ ਉਹਨਾਂ ਨੇ ਭੋਗ ਲਈਆਂ, ਆਪਣੀਆਂ ਭੁਗਤ ਲਈਆਂ ਵਾ, ਜੋ ਸਜ਼ਾ ਸੀ, ਤੇ ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਕਿਉਂ ਨਹੀਂ ਸਰਕਾਰ ਉਹਨਾਂ ਨੂੰ ਰਿਹਾ ਕਰਦੀ? ਕੀ ਉਹਨਾਂ ਨੇ ਕੀ ਮਾੜਾ ਕਰਤਾ ਹੈ ਵਾ? ਸਾਡੇ ਸਿੱਖਾਂ ਨੂੰ ਇੰਨਾ ਕਿਉਂ ਵਿਰੋਧ ਸਿੱਖਾਂ ਤੇ ਕੀਤਾ ਜਾਂਦਾ? ਬਾਕੀ ਕਿਸੇ ਤੇ ਕੋਈ ਅਟੈਕ ਹੁੰਦਾ, ਉਹਨੂੰ ਬੜਾ ਦਿੱਤੀ ਜਾਂਦੀ ਆ, ਕੋਈ ਨਾ ਕੋਈ ਸਹੂਲਤ ਦਿੱਤੀ ਜਾਂਦੀ ਆ। ਉਹਨਾਂ ਦੀਆਂ ਇੰਨੀਆਂ ਲੰਮੀਆਂ ਉਹਨਾਂ ਨੇ ਜੇਲ੍ਹਾਂ ਭੋਗ ਲਈਆਂ ਵਾ, ਤੇ ਉਹਨਾਂ ਦਾ ਕੀ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਸਾਡੀ ਤਾਂ ਇਹ ਮੰਗ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੋਰ ਵੀ ਮਾਤਾਵਾਂ ਨੇ, ਉਹਨਾਂ ਦੇ ਨਾਲ।
ਜਿਹਦੀ ਲੰਮੀ ਦਾੜੀ ਆ, ਜਿਹਦੇ ਪੱਗ ਬੱਧੀ ਆ, ਉਹਨੂੰ ਸਜ਼ਾ। ਮੋਨਾ ਜਿੱਥੇ ਮਰਜ਼ੀ ਤੁਰਿਆ ਫਿਰੇ, ਮੋਨੇ ਨੂੰ ਕੋਈ ਸਜ਼ਾ ਨਹੀਂ। ਸਾਰੇ ਮੋਨੇ ਨਾ ਹੋ ਜਗੇ। ਇਹ ਜਿਹੜੀਆਂ ਦਾੜੀਆਂ ਰੱਖੀਆਂ ਹੋਈਆਂ, ਉਹਨਾਂ ਨੂੰ ਸਜ਼ਾ ਦਿੰਦੇ ਆ, ਜਿਹਦੇ ਦਾੜੀ ਆ ਉਹਨੂੰ ਸਜ਼ਾ। ਸਰਦਾਰੀ ਤੇ ਸਰਦਾਰੀ ਆ। ਸਾਡੇ ਬਾਜਾਂ ਵਾਲੇ ਨੇ ਸਿੱਖੀ ਦਿੱਤੀ ਸਾਨੂੰ, ਬਾਜਾਂ ਵਾਲੇ ਨੇ ਸਿੱਖੀ ਦਿੱਤੀ ਆ, ਤੇ ਸਾਨੂੰ ਸਿੱਖੀ ਕਿਉਂ ਨਹੀਂ ਭੋਗਣ ਦਿੰਦੇ? ਜਿਹੜੇ ਸਰਦਾਰ ਵਾ ਉਹੀ ਮਾਰੇ ਉੱਥੇ, ਦੂਜਾ ਤਾਂ ਨਹੀਂ ਕੋਈ ਮੋਨਾ ਮਰਿਆ ਕੋਈ ਦਿਖਿਆ ਉੱਥੇ? ਜਿਹੜਾ ਸਰਦਾਰ ਵਾ ਉਹੀ ਮਰਦਾ ਉੱਥੇ।
ਹੋਰ ਵੀ ਬੀਬੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅੱਛਾ, ਤੁਸੀਂ ਕਹਿੰਦੇ ਹੋ ਕਿ ਛੱਪੜ ਦੀ ਸਮੱਸਿਆ ਹੈ, ਤੁਸੀਂ ਕਹਿ ਰਹੇ ਹੋ ਕਿ ਹੋਰ ਬਾਕੀ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਆ ਜਾਂਦੇ ਨੇ, ਹੁਣ ਜਦੋਂ ਸਮੱਸਿਆ ਦੱਸੀ ਦੀ ਉਦੋਂ ਆਉਂਦੇ ਨਹੀਂ ਹੈਗੇ ਨੇ। ਕਿਹੜੀ ਸਮੱਸਿਆ ਨੂੰ ਲੈ ਕੇ ਤੁਸੀਂ ਜ਼ਿਆਦਾ ਜਾਂਦੇ ਰਹੇ ਹੋ?
ਸਾਡੇ ਸਾਰੇ ਪਿੰਡ ਦੀਆਂ ਗਲੀਆਂ ਦੇਖੋ ਪਹਿਲੋਂ ਕਿੱਦਾਂ ਦੇ ਪੈਰ ਰੱਖਿਆ, ਰਾਤ ਨੂੰ ਕੋਈ ਬਜ਼ੁਰਗ ਨਹੀਂ ਨਿਕਲ ਸਕਦਾ ਬਾਹਰ, ਡਰਦਾ ਨਹੀਂ ਕੋਈ ਨਿਕਲਦਾ ਵੀ ਕਿਸੇ ਡਿੱਗ ਨਾ ਪਵੇ। ਇੱਥੇ ਕਈ ਛੱਪੜ ਦੇ ਤਿਲਕ ਤਿਲਕ ਕੇ ਡਿੱਗਦੇ ਆ, ਲੱਤਾਂ ਬਾਹਾਂ ਟੁੱਟਦੀਆਂ। ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਸਰਕਾਰ। ਸਾਰੇ ਕਾਸੇ ਦੀ ਸਰਕਾਰ ਜ਼ਿੰਮੇਵਾਰ ਆ। ਜਦੋਂ ਹੁਣ ਐਰਕੀ ਵੋਟਾਂ ਲਈ ਆਏਗੀ ਤਾਂ ਸਾਰਿਆਂ ਬਸ ਵਿਰੋਧ ਹੀ ਕਰਨਾ ਸਾਰਿਆਂ ਨੇ। ਹਾਂਜੀ।
ਅੱਛਾ, ਤੁਸੀਂ ਕਹਿ ਰਹੇ ਹੋ ਪਿੰਡ ਵਾਲੇ ਕਿ ਬੀਜੇਪੀ ਦਾ ਵਿਰੋਧ ਕਰਨਾ, ਬੀਜੇਪੀ ਦਾ ਹੀ ਕਿਉਂ ਵਿਰੋਧ ਕਰਨ ਲੱਗੇ ਹੋ?
ਬੀਜੇਪੀ ਦਾ ਇਹਨੇ ਸਾਨੂੰ ਭਰੋਸਾ ਦਵਾਇਆ ਸੀ, ਸਾਰਿਆਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਕਹਿ ਕੇ ਸਾਰਿਆਂ ਨੂੰ, ਤੇ ਵੋਟਾਂ ਪਾਈਆਂ ਤੇ ਵੋਟਾਂ ਪਾਈਆਂ ਤੇ ਹੁਣ ਕੁਛ ਕਰਕੇ ਵੀ ਦਿਖਾਉਣ ਨਾ। ਹਾਂਜੀ।
ਅੱਛਾ, ਤੁਹਾਡੇ ਇਲਾਕੇ ਨੂੰ ਕਿਹੜਾ ਕਿਹੜਾ ਮੰਤਰੀ ਲੱਗਦਾ ਹੈ, ਕਿਹੜਾ ਐਮਐਲਏ ਲੱਗਦਾ ਹੈ ਜਿਨ੍ਹਾਂ ਨੂੰ ਤੱਕ ਤੁਸੀਂ ਮਸਲੇ ਆਪਣੇ ਪਹੁੰਚਾਏ ਹੈਗੇ ਆ?
ਸੱਜਣ ਸਿੰਘ ਚੀਮਾ ਸਾਡੇ ਇਲਾਕੇ ਨੂੰ ਇੱਥੇ ਮਤਲਬ ਕਿ ਗਾਈਡ ਕਰ ਰਹੇ ਆ, ਹਲਕਾ ਇੰਚਾਰਜ ਨੇ। ਤੇ ਆਏ ਸੀ ਇੱਥੇ, ਉਹ ਦੇਖ ਕੇ ਗਏ ਆ ਛੱਪੜ ਦੀ ਹਾਲਤ, ਮੌਕਾ ਮੌਜੂਦ ਸੀ ਇੱਥੇ, ਸਾਰਾ ਕੁਝ ਦੇਖ ਕੇ ਗਏ ਆ, ਪਰ ਕੁਝ ਨਹੀਂ ਕੀਤਾ ਉਹਨਾਂ ਨੇ। ਜਾ ਕੇ ਚੁੱਪ ਕਰਕੇ ਕਰ ਦਾਂਗੇ ਕਰ ਦਾਂਗੇ, ਸਾਨੂੰ 3 ਮਹੀਨੇ ਦੇ ਦਿਓ, 2 ਮਹੀਨੇ ਦੇ ਦਿਓ, ਸਾਰਾ ਕੁਝ ਦੇਖ ਕੇ ਜਾਂਦੇ ਆ ਪਰ ਕੁਝ ਵੀ ਨਹੀਂ ਕਰਦੇ। ਆ ਤੁਹਾਡੇ ਸਾਹਮਣੇ ਹੀ ਆ ਛੱਪੜ, ਦੇਖ ਲਓ। ਅਸੀਂ ਤਾਂ 10 ਸਾਲ ਹੋ ਗਏ ਮੈਨੂੰ ਤੇ ਐਦਾਂ ਹੀ ਦੇਖਦੀ ਆ ਇਹਨੂੰ ਮੈਂ, ਜੋ ਵੀ ਆ ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ, ਆ ਪਿੰਡ ਦੇ ਵਿੱਚ ਇੱਕ ਛੱਪੜ ਦੀ ਸਮੱਸਿਆ ਜ਼ਿਆਦਾ। ਅੱਛਾ ਮਾਤਾ, ਕਹਿੰਦੇ ਕਿ ਛੱਪੜ ਆਪਣੇ ਜਿਹੜੇ ਪੰਜਾਬ ਦੇ ਵਿੱਚ ਨੇ, ਪਿੰਡਾਂ ਦੇ ਵਿੱਚ, ਕਹਿੰਦੇ ਕਿ ਦੋ ਤਿੰਨ ਚੀਜ਼ਾਂ ਤੋਂ ਵੱਧ ਕੇ ਲੋਕੀ ਸੋਚਦੇ ਨਹੀਂ। ਇੱਕ ਸੜਕਾਂ ਬਣਾ ਦਿਓ, ਇੱਕ ਪਿੰਡ ਦਾ ਸੁਧਾਰ ਕਰ ਦਿਓ, ਬਿਜਲੀ ਵਧੀਆ ਹੋ ਜਾਵੇ, ਸਪਲਾਈ ਵਧੀਆ ਹੋ ਜਾਵੇ, ਬਸ ਇਹਨਾਂ ਚੀਜ਼ਾਂ ਤੇ ਹੀ ਰਹਿੰਦੇ ਨੇ, ਬਾਕੀ ਕੰਮ ਵੱਲ ਧਿਆਨ ਨਹੀਂ ਦਿੰਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਕਿ ਛੱਪੜ ਵੀ ਬਣ ਜਾਵੇ?
ਚਲੋ ਹੋਰ ਸਾਰੀਆਂ ਚੀਜ਼ਾਂ ਅਸੀਂ ਮੰਨਦੇ ਹਾਂ, ਸਾਰੀਆਂ ਚੀਜ਼ਾਂ ਬਣਨੀਆਂ ਚਾਹੀਦੀਆਂ ਵਾ। ਸਾਨੂੰ ਸਾਰਾ ਮਸਲਾ ਛੱਪੜ ਦਾ ਜ਼ਿਆਦਾ ਵਾ।
ਪਿੰਡ ਦੇ ਵਿੱਚ ਮੇਨ ਛੱਪੜ ਤੁਹਾਡਾ
ਛੱਪੜ ਦਾ ਵਾ ਜ਼ਿਆਦਾ, ਸਾਨੂੰ ਛੱਪੜ ਦਾ ਜ਼ਿਆਦਾ ਤੇ ਚਾਹੀ ਸਾਰੀ ਜ਼ਿੰਦਗੀ ਤੇ ਇਹੋ ਹੀ ਨੀ ਮਸਲਾ ਨਿਕਲਿਆ ਸਾਡਾ, ਤਾਂ ਹੋਰ ਅਸੀਂ ਕੀ ਮੰਗਾਂ ਕਰਨੀਆਂ। ਹੁਣ ਆਹ ਨੌਜਵਾਨ ਮੁੰਡੇ ਉੱਠੇ ਆ, ਇਹਨਾਂ ਨੇ ਆ ਸਭ ਲਾਈਟਾਂ ਲਵਾਈਆਂ, ਲਾਈਟਾਂ ਦਾ ਕੰਮ ਕੀਤਾ। ਅੱਜ ਜੋ ਕੰਮ ਕਰਦੇ ਨੌਜਵਾਨ ਪੀੜ੍ਹੀ ਕਰਨ ਲੱਗੀ, ਹੁਣ ਕੋਈ ਕਿਸੇ ਨੇ ਹੋਰ ਨਹੀਂ ਕੀਤਾ।
ਮਤਲਬ ਕਿ ਸਰਕਾਰ ਦੇ ਬੰਦੇ ਨਹੀਂ ਆਉਂਦੇ?
ਨਾ ਨਾ ਨਾ, ਕੋਈ ਨਹੀਂ ਇੱਥੇ ਪਹੁੰਚਦਾ।
ਬਿਲਕੁਲ, ਨੌਜਵਾਨ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਕਿਸਾਨ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਕਰਦੇ ਹਾਂ। ਬਾਈ ਜੀ, ਅੱਜ ਪਿੰਡ ਦੇ ਵਿੱਚ ਪਹੁੰਚੇ, ਪਿੰਡ ਦੇ ਵਿੱਚ ਬੜੀਆਂ ਸਮੱਸਿਆਵਾਂ ਦੱਸਦੇ, ਮੇਨ ਛੱਪੜ ਦੀ ਸਮੱਸਿਆ ਵਾ। ਸਰਕਾਰ ਦੇ ਕਾਫੀ ਨੁਮਾਇੰਦੇ ਨੇ, ਆਮ ਆਦਮੀ ਪਾਰਟੀ ਦੇ ਇੱਥੋਂ ਹਲਕਾ ਇੰਚਾਰਜ ਵੀ ਨੇ, ਉਹ ਆਏ ਨਹੀਂ ਕਦੀ ਪਿੰਡ ਦੇ ਵਿੱਚ ਜਾਇਜ਼ਾ ਲੈਣ ਦੇ ਲਈ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਹੜੇ ਨੁਮਾਇੰਦੇ ਦੀ ਗੱਲ ਆ ਜੀ, ਇੱਕ ਇੱਥੋਂ 1 ਕਿਲੋਮੀਟਰ ਦੂਰੀ ਹਲਕਾ ਇੰਚਾਰਜ ਦਾ ਪਿੰਡ ਹੈ, ਸਿਰਫ ਬਿਲਕੁਲ ਨਾਲ ਗਵਾਂਢੀ ਪਿੰਡ ਇਹਨਾਂ ਦਾ ਹੈਗਾ। ਪਰ ਉਹ ਇੱਥੇ ਆਏ ਨੇ, ਇਹਨਾਂ ਨੇ ਸਵਾਲ ਵੀ ਕੀਤੇ ਨੇ, ਲਗਭਗ 3 ਦਿਨ ਪਹਿਲਾਂ ਇੱਥੇ ਹੋ ਕੇ ਗਏ ਨੇ। ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਪਹਿਲਾਂ ਵੀ ਆਉਂਦੀਆਂ ਨੇ, ਸਮੱਸਿਆਵਾਂ ਸੇਮ ਹੀ ਨੇ, ਜਾਂ ਆਪਣੇ 75 76 ਸਾਲਾਂ ਤੋਂ ਸਮੱਸਿਆਵਾਂ ਸੇਮ ਹੀ ਨੇ, ਉਹੀ ਗਲੀਆਂ, ਉਹੀ ਨਾਲੀਆਂ, ਉਹੀ ਛੱਪੜ ਦਾ ਮੁੱਦਾ ਹੋ ਗਿਆ, ਉਹੀ ਚੀਜ਼ਾਂ ਨੇ ਜਿਹੜੀਆਂ ਹੈਗੀਆਂ। ਕਦੀ ਉਸ ਚੀਜ਼ਾਂ ਤੋਂ ਸਾਨੂੰ ਉੱਪਰ ਨਹੀਂ ਉੱਠਣ ਦਿੱਤਾ ਗਿਆ। ਇਹ ਅਸੀਂ ਪਹਿਲਾਂ ਵੀ ਇਹੀ ਗੱਲ ਕਰਕੇ ਹਟੇ ਕਿ ਇਹਨਾਂ ਚੀਜ਼ਾਂ ਸਾਨੂੰ ਉੱਪਰ ਨਹੀਂ ਉੱਠਣ ਦਿੱਤਾ। ਕਾਰਨ ਸਭ ਤੋਂ ਵੱਡਾ ਇਹ ਸੀਗਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਾਂ ਜਿਹੜੇ ਆ ਸਰਕਾਰੀ ਹਸਪੀਟਲ ਨੇ, ਉੱਥੇ ਪੂਰੀਆਂ ਫੈਸਿਲਿਟੀਆਂ ਨਹੀਂ ਸੀਗੀਆਂ। ਅਤੇ ਜਦੋਂ ਇਹ ਪ੍ਰਾਈਵੇਟ ਹਸਪੀਟਲ ਜਾਂ ਪ੍ਰਾਈਵੇਟ ਸਕੂਲ ਬਣੇ ਨੇ, ਉਦੋਂ ਲੋਕ ਵੀ ਇੰਨੇ ਅਵੇਅਰ ਨਹੀਂ ਸੀਗੇ। ਅੱਜ ਤੋਂ ਲਗਭਗ 20 25 ਸਾਲ ਜਾਂ 30 ਸਾਲ ਪਿੱਛੇ ਚੱਲ ਜੀ, ਉਦੋਂ ਲੋਕ ਵੀ ਇੰਨੇ ਅਵੇਅਰ ਨਹੀਂ ਸੀਗੇ। ਸਾਨੂੰ ਉਹ ਇਸ ਤਰ੍ਹਾਂ ਦੇ ਜਿਹੜੇ ਸਬਜ਼ ਬਾਗ ਦਿਖਾਏ ਗਏ ਕਿ ਇਹ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਨੇ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ, ਇੱਕ ਨੈਰੇਟਿਵ ਸਿਰਜਿਆ ਗਿਆ। ਅਤੇ ਇਹ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਉਹਨਾਂ ਨੇ ਇਹਨਾਂ ਚੀਜ਼ਾਂ ਦਾ ਫਾਇਦਾ ਲਿਆ ਕਿ ਜੇ ਇਹ ਲੋਕ ਪੜ੍ਹ ਗਏ ਤੇ ਫਿਰ ਸਾਨੂੰ ਸਵਾਲ ਕਰਨਗੇ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਮੁੱਦਾ ਜਿਹੜਾ ਪਰਨਾਲਾ ਕਹਿੰਦੇ ਹੁੰਦੇ, ਉੱਥੇ ਦਾ ਉੱਥੇ, ਪੰਚਾਂ ਦਾ ਕਿਹਾ ਸਿਰ ਮੱਥੇ, ਗੱਲ ਉਹੀ ਆ, ਹੋਰ ਇਸ ਤੋਂ ਵੱਧ ਕੁਛ ਨਹੀਂ ਗਾ ਜੀ।
ਅੱਛਾ, ਕਹਿੰਦੇ ਕਿ ਪਿੰਡ ਨੇ ਬੀਜੇਪੀ ਦਾ ਬਾਈਕਾਟ ਕਰ ਦਿੱਤਾ ਹੈ, ਕਿਹੜਾ ਕਾਰਨਾਂ ਕਰਕੇ ਤੁਸੀਂ ਬੀਜੇਪੀ ਦਾ ਬਾਈਕਾਟ?
ਦੇਖੋ ਜੀ, ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਜਿਹੜੀ ਕੋਰ ਕਮੇਟੀ ਦੀ ਪਿਛਲੇ ਦਿਨ ਮੀਟਿੰਗ ਹੋਈ ਸੀ, ਉਹਦੇ ਵਿੱਚ ਇਸ ਪਿੰਡ ਦੇ ਵੀ ਜਿਹੜੇ ਇਕਾਈ ਹੈਗੀ ਆ ਇਸ ਪਿੰਡ ਦੇ ਵਿੱਚ ਵੀ ਸਾਡੀ ਇੱਕ ਆਪਣੀ ਕਮੇਟੀ ਬਣੀ ਹੋਈ ਆ, ਉਹਦੇ ਵਿੱਚ ਅਸੀਂ ਇਹ ਕਿਹਾ ਸੀਗਾ ਕਿ ਮੌਜੂਦਾ ਜਿਹੜੀ ਸੱਤਾ ਧਿਰ ਵਾ, ਸੱਤਾ ਧਿਰ ਨੂੰ ਸਵਾਲ ਤੇ BJP ਦਾ ਮੁਕੰਮਲ ਬਾਈਕਾਟ ਅਸੀਂ ਕਰਾਂਗੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਜਿੰਨੀਆਂ, ਚਾਹੇ ਉਹ BJP ਦੀਆਂ ਰੈਲੀਆਂ ਹੋਣ, ਚਾਹੇ ਉਹ ਅਕਾਲੀ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਹੋਣ, ਹਲਕਾ ਇਹ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਪੈਂਦਾ ਤੇ ਵਿਧਾਨ ਸਭਾ ਹਲਕਾ ਸੁਲਤਾਨਪੁਰ ਲੋਧੀ ਪੈ ਜਾਂਦਾ, ਜਿੱਥੇ ਵੀ ਕਿਤੇ ਇਹਨਾਂ ਦੀਆਂ ਰੈਲੀਆਂ ਹੋਣਗੀਆਂ, ਚਾਹੇ ਕਪੂਰਥਲਾ ਹਲਕਾ 'ਚ ਹੋਣ, ਚਾਹੇ ਸੁਲਤਾਨਪੁਰ 'ਚ ਹੋਣ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਕਾਲੀਆਂ ਝੰਡੀਆਂ ਦਿਖਾ ਕੇ ਉਹਦਾ ਵਿਰੋਧ ਪ੍ਰਦਰਸ਼ਨ ਕਰਾਂਗੇ।
ਅੱਛਾ, ਨੌਜਵਾਨ ਵੀ ਕਾਫੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ BJP ਦਾ ਜਿਹੜਾ ਬਾਈਕਾਟ ਕਰਾਂਗੇ, ਕੀ ਕਾਰਨ ਕੀ ਹੈ BJP ਦਾ ਬਾਈਕਾਟ ਹੀ ਕਿਉਂ, ਹੋਰ ਪਾਰਟੀਆਂ ਦਾ ਕਿਉਂ ਨਹੀਂ ਕਰਨਾ?
ਬਾਈਕਾਟ ਇਸ ਕਰਕੇ ਕਿਉਂਕਿ ਗਰਾਊਂਡ ਲੈਵਲ ਤੇ ਕੰਮ ਵੀ ਤਾਂ ਦੇਖਣਾ ਚਾਹੀਦਾ ਨਾ, ਕੱਲਾ ਬੈਨਰਾਂ ਜਾਂ ਪੋਸਟਰਾਂ ਵਿੱਚ ਵੀ ਕੰਮ ਨਹੀਂ ਜ਼ਰੂਰੀ ਹੈਗਾ। ਉੱਥੇ ਤਾਂ ਪੈਸਾ ਖਰਚ ਕੇ ਜਿੰਨਾ ਮਰਜ਼ੀ ਆਪਾਂ ਐਡਵਰਟਾਈਜ਼ ਕਰ ਦਈਏ, ਗਰਾਊਂਡ ਲੈਵਲ ਦਾ ਕੰਮ ਜੇ ਹੋਵੇ ਤਾਂ ਹੀ ਅਸੀਂ ਉਹਨਾਂ ਨੂੰ ਉਹਨਾਂ ਦੇ ਹੱਕ ਵਿੱਚ ਬੋਲ ਸਕਦੇ ਹਾਂ ਨਾ।
ਅੱਛਾ, ਤੁਸੀਂ ਸੋਚਦੇ ਹੋ ਕਿ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋਇਆ, ਉੱਤੇ ਉੱਤੇ ਹੀ ਸਾਰਾ ਕੰਮ?
ਜੇ ਹਾਂਜੀ, ਗਰਾਊਂਡ ਲੈਵਲ ਦਾ ਕੋਈ ਕੰਮ ਸਾਨੂੰ ਤਾਂ ਨਹੀਂ ਦਿਖ ਰਿਹਾ, ਕਿਉਂਕਿ ਹਰੇਕ ਸ਼ੁਰੂਆਤ ਆਪਦੇ ਘਰ ਵਿੱਚੋਂ ਹੁੰਦੀ ਆ। ਸਾਨੂੰ ਸਾਡਾ ਘਰ ਹਜੇ ਤਾਈਂ ਇੱਥੇ ਸਾਫ਼ ਸੁਥਰਾ ਨਹੀਂ ਨਜ਼ਰ ਹੀ ਆਇਆ, ਇਸ ਲਈ ਅਸੀਂ ਤਾਂ ਕਰਕੇ ਬਾਈਕਾਟ ਕਰਾਂਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਪਏ ਨੇ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲਿਆਤਾ, ਬਦਲਾਅ ਤੁਹਾਡੇ ਪਿੰਡ ਦੇ ਵਿੱਚ ਆਇਆ?
ਨਹੀਂ, ਸਾਡੇ ਪਿੰਡ ਤੱਕ ਤੇ ਹਜੇ ਕੋਈ ਬਦਲਾਅ ਨਹੀਂ ਆਇਆ ਜੀ, ਸਾਨੂੰ ਹਜੇ ਕੋਈ ਦਿਖਿਆ ਨਹੀਂ ਬਦਲਾਅ ਜੀ ਸਾਡੇ ਪਿੰਡ ਤਾਂ।
ਅਜੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਜੀ।
ਬਾਪੂ ਜੀ ਕੁਝ ਕਹਿ ਰਹੇ ਨੇ, ਕੀ ਕਹਿ ਰਹੇ ਹੋ ਤੁਸੀਂ ਬਾਪੂ?
ਮੈਂ ਕਿਹਾ ਸਾਡੇ ਪਿੰਡ ਦੇ ਵਿੱਚ ਤਾਂ ਕੋਈ ਅਜੇ ਤੱਕ ਮੰਤਰੀ ਨਹੀਂ ਪਹੁੰਚਿਆ ਤੇ ਬਦਲਾਅ ਇੱਥੇ ਕਾਹਦਾ ਆ ਜਾਣਾ? ਹੁਣ ਨੌਜਵਾਨ ਕੀ ਕਰਨਗੇ? ਪੈਸਾ ਉਹਨਾਂ ਨੂੰ ਚਾਹੀਦਾ, ਬਿਨਾਂ ਪੈਸੇ ਤੋਂ ਕੋਈ ਕੰਮ ਹੁੰਦਾ? ਦੱਸ ਦਿਓ। ਪੈਸਾ ਆਊਗਾ ਗਾਂਹ ਕਿਤੇ ਲੱਗੂਗਾ ਤੇ ਫਿਰ ਹੀ ਕੋਈ ਸਮਾਨ ਮਿਲੂਗਾ। ਹੁਣ ਜੇ ਛੱਪੜ ਦਾ ਵੀ ਕੰਮ ਆ ਜਾਂ ਆਪਣੇ ਤੌਰ 'ਤੇ ਕਰਦੇ ਆ, ਇਹ ਲਈ ਪੈਸਾ ਚਾਹੀਦਾ, ਕੌਣ ਦੇਵੇਗਾ?
ਬਿਲਕੁਲ, ਪਿੰਡ ਦੇ ਨੌਜਵਾਨ ਨੇ, ਉਹਨਾਂ ਤੋਂ ਪੁੱਛਾਂਗੇ। ਬਾਈ ਤੁਸੀਂ ਆਪ ਹੀ ਸਰਕਾਰ, ਨੌਜਵਾਨਾਂ ਨੇ ਮਿਲ ਕੇ ਸਰਕਾਰ ਬਣਾਈ, ਕਹਿੰਦੇ ਕਿ ਆਪਾਂ ਐਤਕੀ ਬਦਲਾਅ ਲਿਆਉਣਾ ਪੰਜਾਬ ਦੇ ਵਿੱਚ, ਬਦਲਾਅ ਆਇਆ, ਹੁਣ ਇਹ ਬਦਲਾਅ ਚੰਗਾ ਹੈ ਪੰਜਾਬ
ਨਹੀਂ ਬਾਈ ਯਾਰ, ਮਤਲਬ ਜਿਹੜੇ ਜਿਹੜੇ ਰੀਝਾਂ ਅਸੀਂ ਵੋਟਾਂ ਪਾਈਆਂ ਸੀ ਨਾ, ਉਹ ਚੀਜ਼ ਸਾਨੂੰ ਦਿਖੀ ਨਹੀਂ, ਉਹ ਤੋਂ ਵੀ ਭੈੜਾ ਹਾਲ ਹੋ ਗਿਆ। ਅਸੀਂ ਤਾਂ ਇਹੀ ਚਾਹਿਆ ਵੀ ਹਾਂ ਵੀ ਚੱਲ ਇਹਦੇ ਵਿੱਚ ਨੌਜਵਾਨ ਜਿੱਦਾਂ ਵੀ ਉਹਨਾਂ ਨਵੇਂ ਨਵੇਂ ਕੈਂਡੀਡੇਟ ਲਏ ਸੀਗੇ, ਕੋਈ ਕਿਸੇ ਘਰਾਣੇ ਤੋਂ ਹੀ, ਕੋਈ ਕਿਸੇ ਘਰਾਣੇ ਤੋਂ ਹੀ, ਹੈ ਨਾ। ਅਤੇ ਉਹ ਸਾਰੇ ਉਸ ਹਿਸਾਬ ਨਾਲ ਅਸੀਂ ਸੋਚਦੇ ਵੀ ਚੱਲ ਜੇ ਨੌਜਵਾਨੀ ਇਹ ਵੀ ਉੱਠੀ ਆ, ਅੱਗੇ ਬਜ਼ੁਰਗ ਸੀਗੇ ਜਿੱਦਾਂ ਵੀ ਉਹ ਕਰ ਗਏ, ਸਿਆਸਤ ਕਰ ਗਏ, ਹੁਣ ਨਵੇਂ ਉੱਠੇ ਇਹੀ ਸ਼ਾਇਦ ਕੁਛ ਕਰ ਲੈਣਗੇ, ਨਹੀਂ ਪਰ ਇਹਨਾਂ ਦੇ ਹੱਥ ਵੱਸ ਦਾ ਕੰਮ ਰਿਹਾ ਹੀ ਨਹੀਂ।
ਮਤਲਬ ਤੁਸੀਂ ਸੋਚਦੇ ਹੋ ਕਿ ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ?
ਨਾ ਜੇ ਬਾਈ ਸਾਡੇ ਪਿੰਡ ਦਾ ਸੁਧਾਰ ਹੋਇਆ ਹੁੰਦਾ ਤਾਂ ਅਸੀਂ ਕਹਿ ਵੀ ਦਿੰਦੇ, ਸਾਨੂੰ ਤਾਂ ਕੁਛ ਨਹੀਂ ਦਿਖਦਾ।
ਕੁਛ ਵੀ ਕਿਸੇ ਨੇ ਆ ਕੇ ਪਤਾ ਵੀ ਲਿਆ ਹੁੰਦਾ ਕਿ ਹਾਂ ਵੀ ਕੀ ਸਮੱਸਿਆ ਇੱਥੇ ਕੀ ਆ, ਤਾਂ ਵੀ ਸਾਨੂੰ ਕੋਈ ਉਹਦਾ ਹੌਸਲਾ ਹੁੰਦਾ ਵੀ ਸਾਡੇ ਕੋਈ ਪਤਾ ਤਾਂ ਲੈਣ ਆਇਆ। ਇੱਧਰ ਤਾਂ ਕੋਈ ਦੇਖਦੇ ਵੀ ਨਹੀਂ। ਸੜਕਾਂ ਲੰਘ ਆਉਂਦੀ, ਗੱਡੀਆਂ ਲੰਘ ਗਈਆਂ, ਕਾਫਲੇ ਲੰਘ ਗਏ, ਬਸ ਕਿਸੇ ਨੇ ਇਸ ਪਿੰਡ ਨੂੰ ਪੁੱਛਿਆ ਨਹੀਂ। ਵੋਟਾਂ ਆਉਣਗੀਆਂ, ਵੋਟਾਂ ਦੇ ਵਿੱਚ ਸਾਰੇ ਸਾਰੇ ਤਿੰਨ ਤਿੰਨ ਚੱਕਰ ਲਾਉਣਗੇ ਰੋਜ਼ ਦੇ।
ਤੇ ਹੁਣ ਕੋਈ ਨਹੀਂ ਆਉਂਦਾ ਤੁਹਾਡੇ ਕੋਲ?
ਕੋਈ ਨਹੀਂ, ਵੋਟਾਂ ਤੋਂ ਬਾਅਦ ਕੋਈ ਇੱਥੇ ਆਉਂਦਾ ਹੀ ਨਹੀਂ।
ਅੱਛਾ, ਬਾਈ ਜੀ ਦੇ ਨਾਲ ਵੀ ਗੱਲਬਾਤ। ਅੱਛਾ, ਤੁਸੀਂ ਕਿਵੇਂ ਵਿਰੋਧ ਕਿਵੇਂ ਕਰੋਗੇ? ਜੇਕਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਪਾਰਟੀਆਂ ਦਾ ਵਿਰੋਧ ਕਰਾਂਗੇ, ਵਿਰੋਧ ਕਿਹੋ ਜਿਹਾ ਹੋਵੇਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਕਿਸਾਨ ਯੂਨੀਅਨ ਬਾਗੀ, ਜ਼ਿਲ੍ਹਾ ਪ੍ਰੈਸ ਸਕੱਤਰ ਲਖਵਿੰਦਰ ਸਿੰਘ। ਦੇਖੋ ਜੀ, ਵਿਰੋਧ ਸਾਡਾ ਹੈਗਾ ਉਹਨਾਂ ਦੇ ਨਾਲ ਗੱਲਾਂ ਬਾਤਾਂ ਨਾਲ। ਅਸੀਂ ਗੱਲਾਂ ਕਰਾਂਗੇ, ਸਵਾਲ ਕਰਾਂਗੇ, ਸਾਡੇ ਸਵਾਲਾਂ ਦਾ ਜਵਾਬ ਦੇਣ। ਗਰਾਊਂਡ ਲੈਵਲ ਤੇ ਜੋ ਉਹਨਾਂ ਨੇ ਕੀਤਾ ਵਾ, ਅਸੀਂ ਉਹਨਾਂ ਨੂੰ ਪੁੱਛਾਂਗੇ, ਤੁਸੀਂ ਪੋਸਟਾਂ ਦੇ ਉੱਤੇ ਲਿਖ ਲਿਖ ਕੇ ਲਾਉਣ ਡੇ ਆ ਵੀ ਅਸੀਂ ਇੰਨੇ ਹਜ਼ਾਰ ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਵਾ, ਕਿਸਾਨਾਂ ਨੂੰ ਆਹ ਸਹੂਲਤ ਦਿੱਤੀ ਗਈ ਆ, ਜਾਂ ਕਿਸੇ ਪਿੰਡ ਨੂੰ ਤੁਸੀਂ ਆਹ ਦਿੱਤਾ ਗਿਆ। ਅਸੀਂ ਉਸ ਬਾਰੇ ਉਹਨਾਂ ਨੂੰ ਪੁੱਛਾਂਗੇ ਵੀ ਸਾਡੇ ਆ ਪਿੰਡਾਂ ਦੇ ਵਿੱਚ ਆਓ, ਪਿੰਡਾਂ 'ਚ ਦੇਖੋ, ਜਿੱਥੋਂ ਦੀ ਅਸੀਂ ਆਹ ਲੰਘ ਰਹੇ, ਤੁਸੀਂ ਆਪ ਦੇਖ ਹੀ ਲਿਆ ਹੋਣਾ, ਇਸ ਪਿੰਡ ਦੀ ਸਭ ਤੋਂ ਵੱਡੀ ਮੇਨ ਸਮੱਸਿਆ ਜਿਹੜੀ ਆ ਛੱਪੜ ਬਣ ਚੁੱਕੀ ਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਾ ਵਾ, ਬਦਬੂ ਆ ਰਹੀ ਆ, ਬਿਮਾਰੀਆਂ ਦੇ ਕਈ ਕਾਰਨ ਬਣ ਚੁੱਕੇ ਆ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸਭ ਤੋਂ ਜ਼ਿਆਦਾ। ਤੇ ਜਿਹੜੀ ਸਰਕਾਰ ਇਸ ਟਾਈਮ ਮੌਜੂਦਾ ਵਾ, ਤੇ ਮੌਜੂਦਾ ਸਰਕਾਰ ਨੇ ਕਿਹਾ ਸੀ ਤੁਹਾਨੂੰ ਸਿੱਖਿਆ ਤੇ ਸਿਹਤ ਅਸੀਂ ਪਹਿਲ ਨੰਬਰ ਤੇ ਦੇਵਾਂਗੇ। ਸਾਨੂੰ ਕਿਸੇ ਵੀ ਸਕੂਲ ਦਾ ਹੁਣ ਤੱਕ ਡਾਟਾ ਕੱਢ ਕੇ ਦਿਖਾ ਦੇਣ ਵੀ ਅਸੀਂ ਇਸ ਸਕੂਲ ਦੇ ਵਿੱਚ ਇੰਨੀ ਟੀਚਰ ਭਰਤੀ ਕਰ ਦਿੱਤੇ ਗਏ ਆ ਜਾਂ ਬੱਚਿਆਂ ਦੀ ਇੰਨੀ ਸਹੂਲਤ ਕਰ ਦਿੱਤੀ ਗਈ ਆ, ਬੱਚਿਆਂ ਨੂੰ ਕੀ ਸਹੂਲਤਾਂ ਨੇ। ਜੇ ਪ੍ਰਾਈਵੇਟ ਸਕੂਲ ਜਿੰਨੇ ਵੀ ਹੁਣ ਤੱਕ ਇੱਥੇ ਬਣ ਚੁੱਕੇ ਆ, ਉਹਨਾਂ ਦੇ ਵਿੱਚ ਮਾਪਿਆਂ ਦੀ ਲੁੱਟ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਹਰ ਵਾਰ ਐਨੂਅਲ ਚਾਰਜਸ ਜਾਂ ਹੋਰ ਕਿਸੇ ਨਾਮ ਦੇ ਉੱਤੇ ਉਹਨਾਂ ਨੇ ਚਾਰਜਸ ਲੈ ਕੇ ਉਹਦਾ ਹਰ ਸਾਲ ਐਡਮਿਸ਼ਨ ਲਈ ਜਾਂਦੀ ਆ, ਜਦ ਕਿ ਸਰਕਾਰ ਕਾਨੂੰਨ ਕਹਿੰਦਾ ਵਾ ਵੀ ਤੁਸੀਂ ਵਾਰ-ਵਾਰ ਜਿਹੜਾ ਉਹ ਐਡਮਿਸ਼ਨ ਨਹੀਂ ਲੈ ਸਕਦੇ ਇੱਕ ਵਾਰ ਐਡਮਿਸ਼ਨ ਹੋਣ ਤੋਂ ਬਾਅਦ। ਸੋ ਸਕੂਲਾਂ ਉੱਤੇ ਕਿਉਂ ਨਹੀਂ ਨਕੇਲ ਕੱਸ ਹੋ ਰਹੀ? ਇਸ ਲਈ ਕਿਤਾਬਾਂ ਦੇ ਉੱਤੇ ਤੁਸੀਂ ਹੁਣ ਹੀ ਦੇਖ ਲਓ, ਸਾਨੂੰ ਹੁਣੇ ਫੋਨ ਆਇਆ ਸੀਗਾ ਵੀ ਉਹ ਕਿਤਾਬਾਂ ਦੇ ਉੱਤੇ ਉਹ ਪਬਲੀਕੇਸ਼ਨ ਦੀਆਂ ਕਿਤਾਬਾਂ ਲੱਗ ਜਾਂਦੀਆਂ ਵਾ, ਜਿਹਦੇ ਉੱਤੇ ਉਹਨਾਂ ਦਾ ਆਪਣਾ MRP ਹੁੰਦਾ ਵਾ, ਤੇ ਉਹ 10-10 ਹਜ਼ਾਰ ਦੀਆਂ ਬੁੱਕਾਂ ਇੱਕ ਬੱਚੇ ਦੀਆਂ ਆਉਂਦੀਆਂ ਵਾ। ਤੁਸੀਂ ਦੱਸ ਸਕਦੇ ਹੋ ਵੀ ਇੰਨਾ ਅਫੋਰਡ ਕੌਣ ਕਰ ਸਕਦਾ? ਉਹ ਸਾਰਾ ਜਿਹੜਾ ਭਾਰ ਜਿਹੜਾ ਉਹ ਮਾਪਿਆਂ ਤੇ ਪੈ ਰਿਹਾ ਵਾ, ਤੇ ਇਹ ਸਕੂਲਾਂ ਵਾਲੇ ਜਿਹੜੇ ਲੁੱਟ ਜਿੰਨੀ ਕਰ ਰਹੇ ਆ, ਇਹਨਾਂ ਉੱਤੇ ਕੋਈ ਨਕੇਲ ਨਹੀਂ ਕੱਸ ਹੋ ਰਹੀ।
ਬਿਲਕੁਲ ਬਿਲਕੁਲ। ਹੋਰ ਮਾਤਾਵਾਂ ਨੇ, ਉਹਨਾਂ ਦੇ ਨਾਲ ਆਖਰੀ ਗੱਲਬਾਤ ਕਰਦੇ ਆ। ਮਾਤਾ, ਕਿਹੋ ਜਿਹਾ ਵਿਰੋਧ ਕਰੂੰਗੇ ਜੇ ਪਾਰਟੀ ਦੇ ਵਰਕਰ ਆਉਂਦੇ ਨੇ, ਬੀਜੇਪੀ, ਆਪ ਜਾਂ ਕਾਂਗਰਸ, ਕੋਈ ਵੀ ਆਉਂਦਾ ਹੈ, ਵਿਰੋਧ ਕਿਹੋ ਜਿਹਾ ਕਰੂੰਗੇ ਤੁਸੀਂ?
ਅਸੀਂ ਕੀ ਕਹਿਣਾ, ਸਾਡੀ ਕੋਈ ਜਿਹੜੀ ਸਮੱਸਿਆ ਹੱਲ ਨਹੀਂ ਹੋ ਰਹੀ। ਅਸੀਂ ਤੇ ਉਹੀ ਵਿਰੋਧ ਕਰਨਾ ਵੀ ਜਿਹੜਾ ਅਸੀਂ ਵੋਟ ਕਿਸੇ ਨੂੰ ਪਾਉਣਾ ਨਹੀਂ।
ਅੱਛਾ, ਤੁਸੀਂ ਕਿਵੇਂ ਕਰੋਗੇ ਮਾਤਾ ਵਿਰੋਧ?
ਵਿਰੋਧ ਵੀਰ ਜੀ ਗੱਲਾਂ ਬਾਤਾਂ ਨਾਲ ਕਰਾਂਗੇ। ਅਸੀਂ ਬਹੁਤ ਦੁਖੀ ਕਰਕੇ ਕਹਿ ਰਹੇ ਹਾਂ ਸਭ ਕੁਝ, ਤੇ ਸਾਡਾ ਕੋਈ ਸਵਾਰਨਾ ਚਾਹੀਦਾ ਵਾ। ਘਰ ਦੇ ਵਿੱਚ ਬੈਠੇ ਆ ਤਾਂ ਕੋਈ ਸਵਾਰਿਆ ਨਹੀਂ। ਉਧਰੋਂ ਤੁਸੀਂ ਸਾਡਾ ਘਰ ਵਾ ਉਧਰਲੇ ਬੰਨੇ ਗਲੀ 'ਚ, ਤੁਸੀਂ ਦੇਖ ਸਕਦੇ ਗਲੀ ਦੇ ਵਿੱਚ ਕਿੰਨੀ ਗੰਦਗੀ ਆ।
ਅੱਛਾ ਮਾਤਾ, ਚਰਨਜੀਤ ਸਿੰਘ ਚੰਨੀ ਵਰਗੇ ਵੱਡੇ ਲੀਡਰ ਕਹਿੰਦੇ ਨੇ ਕਿ ਜੇ ਹੁਣ ਵੱਡੀਆਂ ਪਾਰਟੀਆਂ ਜੇਕਰ ਜਾਣਗੀਆਂ ਪਿੰਡਾਂ ਦੇ ਵਿੱਚ ਤਾਂ ਉਹਨਾਂ ਨੂੰ ਪਾਥੀਆਂ ਪੈਣਗੀਆਂ। ਤੁਸੀਂ ਕਿਹੋ ਜਿਹਾ ਵਿਰੋਧ ਕਰੋਗੇ ਮਾਤਾ?
ਅਸੀਂ ਜਵਾਬ ਸਵਾਲ ਹੀ ਕਰਾਂਗੇ ਫਿਰ ਉਹਨਾਂ ਨਾਲ, ਜੋ ਸਵਾਲ ਕਰਨਗੇ ਜਵਾਬ ਲੈਣਗੇ।
ਹਾਂਜੀ। ਹੋਰ ਉਹਨਾਂ ਨੂੰ ਹੁਣ ਫਿਰ ਡਲਿਆਂ ਵਾਲੀ ਗੱਲ ਹੀ ਆ ਫਿਰ।
ਡਲੇ ਮਾਰ ਕੇ ਤੁਸੀਂ ਵਿਰੋਧ ਕਰੋਗੇ ਫਿਰ?
ਕਰਾਂਗੇ ਕਿ ਜ਼ਰੂਰ ਕਰਾਂਗੇ।
ਬਿਲਕੁਲ। ਤਾਂ ਇਹ ਪਿੰਡ ਦੇ ਲੋਕ ਨੇ, ਨਗਰ ਵਾਸੀ ਨੇ, ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਤੇ ਖਾਸ ਜਿਹੜੇ ਚੀਜ਼ ਦੀ ਸਮੱਸਿਆ ਹੈ ਉਹ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਇਹ ਦੇਖੋ, ਇਸ ਜਗ੍ਹਾ ਦੇ ਉੱਤੇ ਕਹਿੰਦੇ ਨੇ ਕਿ ਪਾਣੀ ਇਕੱਠਾ ਹੁੰਦਾ ਹੈ ਬਈ, ਪੂਰਾ ਜੋ ਇਸ ਜਗ੍ਹਾ ਦਾ ਪਾਣੀ ਇਕੱਠਾ ਹੁੰਦਾ ਹੈ ਉਹ ਪੂਰੇ ਪਿੰਡ ਦੇ ਵਿੱਚ ਜਿਹੜਾ ਜਾ ਕੇ ਜਿਹੜਾ ਹੈ ਉਹ ਘਰਾਂ ਦੇ ਵਿੱਚ ਵੜਦਾ ਹੈ, ਜਿਸ ਦੇ ਸਮੱਸਿਆ ਨੂੰ ਲੈ ਕੇ ਪਿੰਡ ਵਾਸੀ ਜਿਹੜੇ ਨੇ ਉਹ ਲਗਾਤਾਰ ਵਿਰੋਧ ਦੇ ਵਿੱਚ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕਈ ਵਾਰ ਕੰਪਲੇਂਟਾਂ ਕਰ ਚੁੱਕੇ ਨੇ, ਕਈ ਵਾਰੀ ਅਸੀਂ ਮੰਤਰੀਆਂ ਨੂੰ ਮਿਲੇ ਨੇ, ਅਸੀਂ ਹਰੇਕ ਐਮਐਲਏ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਇਸ ਪਿੰਡ ਦੇ ਵਿੱਚ ਇਸ ਸਮੱਸਿਆ ਨੂੰ ਜਿਹੜਾ ਹੈ ਉਹ ਹੱਲ ਨਹੀਂ ਕੀਤਾ ਜਾ ਰਿਹਾ। ਤਾਂ ਹੁਣ ਇਹਨਾਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ BJP ਦਾ ਸਖਤ ਵਿਰੋਧ ਅਤੇ ਆਮ ਆਦਮੀ ਪਾਰਟੀ ਨੂੰ ਸਵਾਲ ਜਵਾਬ ਜਿਹੜੇ ਨੇ ਉਹ ਪਿੰਡ ਦੇ ਨਗਰ ਵਾਸੀ ਕਰਨਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਸੁਲਤਾਨਪੁਰ ਲੋਧੀ।